ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਸੂਈਆਂ ਵੀ ਆ। ਆਓ ਪੁੱਛ ਲੈਂਦੇ ਆ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ, ਬਹੁਤ ਵਧੀਆ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਕੁਲਦੀਪ ਸਿੰਘ ਹੈ ਜੀ, ਪਿੰਡ ਸੁਖਾਨੰਦ ਦਾ, ਕੋਠੇ ਵਾਲਾ ਕੱਚਾ ਰਾਹ ਜੀ, ਖੇਤਾਂ 'ਚ ਘਰ ਹੈਗਾ।
ਹੂੰ ਠੀਕ ਆ।
ਭਗਤਾ ਭਾਈ ਕਾ ਸ਼ਹਿਰ ਸਾਡੇ ਨੇੜੇ ਪੈਂਦਾ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ।
ਨੜਿੰਨਵੇਂ ਛੇ ਪਚਾਸੀ ਅਠੱਤੀ ਦੋ ਸੌ ਛੇ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਣਾ, ਕਿਹੜਾ ਸੂਆ ਸੂਈ ਹੈ, ਕਦੋਂ ਸੂਈ ਹੈ ਬਾਈ?
ਇਹ ਦੂਜੇ ਸੂਏ ਸੂਈ ਹੈ ਜੀ ਇਹ। ਇਹਨੂੰ ਸੂਈ ਨੂੰ ਅੱਜ ਛੇ ਦਿਨ ਹੋ ਗਏ।
ਬੱਚਾ ਕੀ ਹੈ ਬਾਈ?
ਵੱਛੀ ਹੈ ਜੀ ਮਗਰ।
ਬੱਚੀ ਬੜੀ ਚੰਗੀ ਹੈ ਨਾ।
ਹਾਂਜੀ, ਵੱਛੀ ਸੋਹਣੀ ਹੈ।
ਬੱਚਾ ਬਈ ਵੱਛੀ ਆ, ਵੱਛੀ ਦੇਖੋ, ਵੱਛੀ ਕੁਆਲਿਟੀ ਵਾਲੀ ਆ, ਨਾਸਾਂ ਨੂਸਾਂ ਗੁਲਾਬੀ ਆ।
ਹਾਂਜੀ, ਸੋਲਾਂ ਕਿਲੋ ਹੈ ਜੀ ਹੁਣ।
ਕਿੰਨੇ ਦੁੱਧ ਤੇ ਚੱਲਦੀ ਆ ਹੁਣ? ਨੈਟ ਤਿਆਰ ਆ।
ਹਾਂਜੀ, ਅਜੇ ਕਣ ਚੱਲੂਗਾ ਫੇਰ ਦੁੱਧ ਵਧਣਾ ਨਹੀਂ, ਅਜੇ ਕਣ ਇਹਦਾ ਚੱਲਿਆ ਨਹੀਂ, ਦਿਨ ਥੋੜੀ ਹੋਏ ਆ ਸੂਈ ਨੂੰ।
ਹੂੰ ਸੋਲਾਂ ਲੀਟਰ ਦੁੱਧ ਬਾਈ ਦਾ ਕੰਡੇ ਵਾਲਾ ਤਿਆਰ ਆ। ਤੇ ਕਿੰਨੇ ਡੰਗ ਚੋਈ ਸੀ ਘਰੇ ਫਿਰ ਇਹ?
ਹਾਂਜੀ, ਇਹ ਆਪਾਂ ਹੀ ਸਮਝ ਲਓ ਵੀ ਮੰਨ ਕੇ ਅੱਠ ਡੰਗ ਚੋਲੀ ਇਹ।
ਠੀਕ ਆ,
ਹਾਂਜੀ, ਚਾਰ ਦਿਨ ਹੋ ਗਏ ਲਿਆਂਦੀ ਨੂੰ, ਅੱਠ ਡੰਗ ਚੋਲੀ ਇਹ।
ਠੀਕ ਆ।
ਧਾਰ ਧੂਰ ਬਿਲਕੁਲ ਪੋਲੀ ਹੈ, ਥਣ ਬਰੋਬਰ ਹੈਗੇ ਪੂਰੇ ਤੇ ਵਧੀਆ।
ਹੂੰ ਹੂੰ ਪੂਰਾ ਸੋਲਾਂ ਲੀਟਰ ਮਿਣ ਕੇ ਫਿਰ ਵੀਡੀਓ ਪਵਾਈ ਆ ਹਨਾ।
ਹਾਂਜੀ ਹਾਂਜੀ ਹਾਂਜੀ, ਫੇਰ ਵੀਡੀਓ ਪਾਈ ਹੈ।
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂਜੀ,
ਪਹਿਲਾਂ ਬਾਈ ਬਾਈ ਪਸ਼ੂ ਲਿਆਉਂਦਾ, ਬਾਈ ਕਹਿੰਦਾ ਮੈਂ ਘਰੇ ਤਸੱਲੀ ਕਰਦਾ, ਫੇਰ ਬਾਈ ਕਹਿੰਦਾ ਆਪਾਂ ਵੀਡੀਓ ਪਾਉਂਦਾ। ਫੇਸ ਫੂਸ ਬਹੁਤ ਚੰਗਾ, ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਥਣ ਬਹੁਤ ਚੰਗਾ, ਆਰਡਰ ਕਮਾਲ ਦਾ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਸ਼ਾਮ ਤੱਕ ਆਰਡਰ ਦੀ ਕੁਆਲਿਟੀ ਜਿਹੜੀ ਇਹਨੇ ਹੋਰ ਵਧੀਆ ਤਿਆਰ ਕਰਨਾ ਹੈ। ਸੂਈ ਸਵਾਈ ਬੱਚਾ ਮਗਰ ਬੱਚੀ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ ਪਝੱਤਰ ਹਜ਼ਾਰ ਹੈ ਜੀ।
ਮਾਨਤਾਨ ਹੋ ਜੂ ਬਾਈ?
ਹਾਂਜੀ, ਕੀਤਾ ਜਾਊਗਾ।
ਠੀਕ ਆ, ਪਝੱਤਰ ਹਜ਼ਾਰ ਰੁਪਇਆ ਮੁੱਲ ਆ ਬਾਈ, ਮਾਨਤਾਨ ਜ਼ਰੂਰ।
ਹਾਂਜੀ, ਬਾਕੀ ਨਾ ਚੋਣ ਨੂੰ ਇਹ ਸੀਲ ਬਹੁਤ ਆ, ਐ ਨਹੀਂ ਜਿਵੇਂ ਭਾਵੇਂ ਇਹਨੂੰ ਬੱਚੇ ਛੇੜੀ ਜਾਣ ਲੈ, ਜਿਵੇਂ ਮਰਜ਼ੀ ਇਹ ਥਣ ਖਿੱਚੀ ਜਾਓ, ਐ ਕੁਛ ਨਹੀਂ ਕਹਿੰਦੀ ਇਹ।
ਅੱਛਾ ਹੂੰ ਕੋਈ ਚੱਕਰ ਹੀ ਨਹੀਂ। ਠੀਕ ਆ, ਲੇਵਾ ਲੂਵਾ ਵੀ ਕਮਾਲ ਆ ਬਾਈ ਹਨਾ।
ਹਾਂਜੀ, ਬਹੁਤ ਹੀ ਦੋਨੀ ਪਾਸੇ ਬਹਿ ਕੇ ਚੋਣੇ ਜੀ ਆਪਾਂ ਨੂੰ।
ਠੀਕ ਆ ਬਾਈ।
ਹਾਂਜੀ,
ਹੂੰ ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂਈ ਵੀ ਆ?
ਇਹ ਦੂਜੇ ਸੂਏ ਹੈ ਜੀ, ਇਹ ਤੋਕੜ ਆ ਜੀ ਗਾਂ, ਇਹਦੇ ਟੀਕਾ ਭਰਾਇਆ ਹੈਗਾ, ਪਰਸੋਂ ਭਰਾਇਆ ਜੀ ਆਪਾਂ, ਆਪ ਭਰਾਇਆ ਟੀਕਾ, ਪਰਸੋਂ ਹੀ ਬਣੀ ਹੈ।
ਠੀਕ ਆ। ਹੂੰ
ਦੁੱਧ ਹੈਗਾ ਜੀ ਥੱਲੇ ਦਸ ਕਿਲੋ।
ਨੈਟ ਤਿਆਰ ਆ।
ਹਾਂਜੀ, ਨੈਟ ਤਿਆਰ ਹੈ।
ਠੀਕ ਆ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਠੰਡੀ ਸੀਲ ਆ,
ਹਾਂਜੀ, ਠੰਡੀ ਸੀਲ ਪੂਰੀ ਹੈ।
ਚਵਾਈ ਚੁਵਾਈ ਚੰਗੀ,
ਹਾਂਜੀ ਹਾਂ, ਚੁਆਈ ਚੂਈ ਦੇ ਵਿੱਚ ਇੱਕ ਨੰਬਰ ਹੈ।
ਨਾੜਾਂ ਨੂੜਾਂ ਵੀ ਚੰਗੀਆਂ ਹਨਾ, ਫੇਸ ਫੂਸ ਵੀ ਚੰਗਾ, ਕੱਦ ਵੱਡ ਠੀਕ ਆ ਬਾਈ, ਰੰਗ ਰੂਪ ਚੰਗਾ, ਵੱਡੀ ਗੱਲ ਬਰੀਡ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਫੂੰਡ ਕਰਮ ਵਾਲੀ ਦੀ ਚੰਗੀ ਆਊਗੀ।
ਹਾਂਜੀ,
ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ ਜੀ ਬੱਤੀ ਹਜ਼ਾਰ ਰੁਪਈਆ।
ਮਾਨਤਾਨ ਹੋ ਜੂ?
ਹਾਂਜੀ ਹਾਂਜੀ, ਕੀਤਾ ਜਾਊਗਾ।
ਠੀਕ ਆ, ਬੱਤੀ ਹਜ਼ਾਰ ਰੁਪਇਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ।
ਹਾਂਜੀ, ਟੀਕਾ ਆਪਾਂ ਇਹਦੇ ਆਪ ਭਰਾਇਆ ਹੈਗਾ।
ਠੀਕ ਆ, ਠੀਕ ਆ, ਬਾਈ ਨੇ ਆਪ ਭਰਾਇਆ।
ਹਾਂਜੀ, ਆਪ ਭਰਾਇਆ ਜੀ, ਪਰਸੋਂ ਤੜਕੇ ਭਰਾਇਆ।
ਹੂੰ
ਚੋਣ ਜਾਣ ਨੂੰ ਸੀਲ ਆ, ਵਧੀਆ ਐ, ਪੱਟੀ ਢਾ ਕੇ ਚੋਣੇ ਹੈਗੇ, ਬਹਿ ਕੇ ਪੀੜੀ ਤੇ ਫੇਰ ਚੋਣੇ ਹੈਗੇ।
ਠੀਕ ਆ।
ਧਾਰ ਧੂਰ ਪੂਰੀ ਵਧੀਆ ਹੈਗੀ।
ਨਾੜਾਂ ਨੂੜਾਂ ਬਹੁਤ ਚੰਗੀਆਂ ਹਨਾ।
ਹਾਂਜੀ ਹਾਂਜੀ
ਠੀਕ ਆ। ਨਾਗ ਬਾਈ ਕੋਲੇ ਦੋ ਸੀ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਹਾਂਜੀ। ਇੱਕ ਆਪਣਾ ਉਹ ਉਧਰ ਸਮਾਨ ਪਿਆ।
ਹਾਂ, ਇੱਕ ਬਾਈ ਕੋਲੇ ਵੀ ਸਟੈਪਲਰ ਆ।
ਹਾਂਜੀ, ਇਹ ਲਾਈਟ ਬਣਾਉਣ ਵਾਲਾ ਜਿਹੜਾ ਆਪਾਂ ਆਮ ਸਿੰਗਲ ਫੇਸ ਘਰਾਂ ਦੇ ਵਿੱਚ ਲਾਉਣੇ ਆ, ਏਸੀ ਇੱਕ ਜਾਂ ਦੋ ਚਲਾ ਲਓ, ਇਹਨੂੰ ਕੋਈ ਫਰਕ ਨਹੀਂ ਪੈਂਦਾ।
ਠੀਕ ਆ। ਹੂੰ,
ਤਾਂਬੇ ਦਾ ਬੰਨਿਆ ਹੋਇਆ ਜੀ, ਇਹ ਤੇਲ ਵਾਲਾ ਹੈਗਾ।
ਠੀਕ ਆ।
ਤੇ ਜਿੰਨੀ ਲੋੜ ਆ ਲਾਈਟ ਵਧਾ ਦਿਓ, ਜਿੰਨੀ ਲੋੜ ਆ ਘਟਾ ਦਿਓ।
ਠੀਕ ਆ।
ਹਾਂਜੀ, ਇਹ ਆਪਣੇ ਹਾਂਜੀ ਮੁੱਲ ਇਹਦਾ ਹੈਗਾ ਜੀ ਸੋਲਾਂ ਹਜ਼ਾਰ ਰੁਪਈਆ ਜੀ।
ਮੁੱਲ ਮਾਨਤਾਨ ਹੋ ਜਾ।
ਹਾਂਜੀ, ਮਾਨਤਾਨ ਕੀਤਾ ਜਾਊਗਾ ਜੀ।
ਠੀਕ ਆ। ਇੱਕ ਬਾਈ ਕੋਲੇ ਬਾਈ ਗੱਡੀ ਆ ਕਿਰਾਏ ਵਾਲੀ ਹਨਾ, ਨੇੜੇ ਦੇ ਪਿੰਡ ਵਾਲੇ ਬਾਈ ਨਾਲ ਸੰਪਰਕ ਕਰ ਲੈਣ।
ਹਾਂਜੀ
ਤੇ ਜਿਹੜਾ ਭਰਾ ਭਰਾ ਗਾਂ ਖਰੀਦੂਗਾ ਬਾਈ ਤੋਂ, ਉਹਦਾ ਹਾਂ ਵਿੱਚ ਰੇਟ ਆ ਜਿਹੜਾ ਲੈਸ ਕਰ ਦੂਗਾ ਬਾਈ ਹਨਾ।
ਹਾਂਜੀ, ਉਹਦੀ ਪਹੁੰਚ ਵੀ ਆਪਾਂ ਕਰ ਲਾਂਗੇ। ਹਾਂਜੀ, ਕਿਰਾਏ ਦੇ ਵਿੱਚੋਂ ਲੈਸ ਕਰਕੇ ਨਾ ਉਹੋ ਜਿਹਾ ਕਰ ਲਾਂਗੇ ਆਪਾਂ।
ਹੂੰ, ਬਹੁਤ ਠੀਕ ਆ ਬਾਈ, ਧੰਨਵਾਦ।